ਸ਼ਰਨ ਤੇਰੀ ਰਖ ਲੇਹੁ ਮੇਰੀ, ਸਰਬ ਮੈਂ ਨਿਰੰਜਨਾ। ਕੋਟ ਅਪਰਾਧ ਭਰੇ ਵੀ ਤੇਰੇ ਚੇਰੇ ਰਾਮ। ਕੋਟ ਅਪਰਾਧ ਭਰੇ ਵੀ ਤੇਰੇ ਚੇਰੇ ਰਾਮ। ਸੁਨੋ ਬੇਨੰਤੀਆ ਸੁਆਮੀ ਮੇਰੇ ਰਾਮ। ਸੁਨੋ ਬੇਨੰਤੀਆ ਸੁਆਮੀ ਮੇਰੇ ਰਾਮ। ਕੋਟ ਅਪਰਾਧ ਭਰੇ ਵੀ ਤੇਰੇ ਚੇਰੇ ਰਾਮ। ਕੋਟ ਅਪਰਾਧ ਭਰੇ ਵੀ ਤੇਰੇ ਚੇਰੇ ਰਾਮ। ਸੁਨੋ ਬੇਨੰਤਾ ਸੁਆਮੀ ਮੇਰੇ ਰਾਮ। ਸੁਨਤ ਪੇਖਤ ਸੰਗ ਸਭ ਕੇ, ਪ੍ਰਭ ਨਿਰਭੂਤੇ ਨੇਰੇ।
ਸੁਨਤ ਪੇਖਤ ਸੰਗ ਸਭ ਕੇ, ਪ੍ਰਭ ਨਿਰਭਉ ਤੇ ਨੇਰੇ। ਅਰਦਾਸ ਨਾਨਕ, ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਕਰਕੇ ਚੇਰੇ। ਰਖ ਲੇਹੁ ਕਰਕੇ ਚੇਰੇ।
ਸੁਨਤ ਪੇਖਤ ਸੰਗ ਸਭ ਕੇ, ਪ੍ਰਭ ਨਿਰਭਉ ਤੇ ਨੇਰੇ। ਅਰਦਾਸ ਨਾਨਕ ਸੁਨ ਸੁਆਮੀ, ਰਖ ਲਿਓ ਕਰਕੇ ਚੇਰੇ। ਅਰਦਾਸ ਦਾਸ ਨਾਨਕ ਸੁਨ ਸੁਆਮੀ, ਰੱਖ ਲਿਓ ਘਰ ਕੇ ਚੇਰੇ। ਕੋਟ ਅਪਰਾਧ ਭਰੇ ਵੀ ਤੇਰੇ ਤੇਰੇ ਰਾਮ, ਕੋਟ ਅਪਰਾਧ ਭਰੇ ਵੀ ਤੇਰੇ ਤੇਰੇ ਰਾਮ।
ਸੁਨੋ ਬੇਨੰਤੀਆ ਸੁਆਮੀ ਮੇ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾ ਸਭ ਤਿਖਾ ਬੁਝਾਈ।
ਖੋਲ ਦੇ ਪਿੱਛੇ ਨੂੰ, ਇਹਦੇ ਨਾਲ ਬੰਨ, ਉਹਦੇ ਨਾਲ ਬੰਨ, ਖੋਲ ਦੇ ਇਹਨੂੰ, ਖੋਲ ਦੇ ਟੱਕ।
ਜੰਗ ਪੂਰਨ ਆਸਾ ਭਵਰ ਤੁਮਾਰਾ ਏ ਮਾ ਹਰ
ਇਹ ਨਿਮਖ ਨ ਬਿਸਰੋ ਤੁਮ ਕੋ ਹਰ ਹਰ
ਨਿਮਖ ਨ ਸਦਾ ਭਜੋ ਜਗਦੀਸ਼।
ਬਿਸਰਾ ਭਜੋ। ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ।
ਮਿਹਰਬਾਨ ਸੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਬੱਚੇ ਦਾ ਨਾਮ ਬਹੁਤ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਬਖਸ਼ ਕੀਤਾ। ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੇ ਪਰਿਵਾਰ ਨੂੰ, ਸਾਰੇ ਪਰਿਵਾਰ ਦੇ ਜੀਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰਮਤਿ ਦੀ ਦਾਤ ਆਪਣੇ ਪਵਿੱਤਰ ਨਾਮ ਦੇ ਨਾਲ ਜੋੜ ਕੇ ਰੱਖਣ। ਜਿੱਥੇ ਨਾਮ ਹੈ ਗੁਰੂ ਪਿਆਰੇ, ਉੱਥੇ ਗੁਰੂ ਦੀਆਂ ਬਰਕਤਾਂ ਸਦਾ ਰਹਿੰਦੀਆਂ ਨੇ। ਇਸ ਗੱਲ ਦਾ ਫੈਸਲਾ ਗੁਰੂ ਪਾਤਸ਼ਾਹ ਜੀ ਆਪ ਕਰ ਰਹੇ ਨੇ। ਸਭ ਵਡਿਆਈਆਂ ਹਰ ਨਾਮ ਵਿੱਚ ਹਰ ਗੁਰਮੁਖ ਧਿਆਈ। ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਮਿਹਰ ਕਰਕੇ, ਤਰਸ ਕਰਕੇ, ਦਇਆ ਕਰਕੇ ਪਰਿਵਾਰ ਨੂੰ ਇਹ ਸੇਵਾ ਬਖਸ਼ ਕੀਤੀ ਹੈ। ਉਸ ਤੋਂ ਬਾਅਦ ਆਉਣ ਵਾਲੀਆਂ ਸੰਗਤ ਦੇ ਚਰਨਾਂ 'ਚ ਬੈਠ ਕੇ ਕੀਰਤਨ ਸੁਣਿਆ। ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ, ਗੁਰੂ ਸਾਹਿਬ ਦਾ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਗੁਰੂ ਸਾਹਿਬ ਜੀ ਆਪਣੇ ਚਰਨਾਂ 'ਚ ਜੋੜ ਕੇ ਰੱਖਣ। ਹੋਈਆਂ ਭੁੱਲਾਂ ਦੀ ਖਿਮਾ। ਆਓ ਰਲ ਮਿਲ ਕੇ ਆਨੰਦ ਸਾਹਿਬ ਦੇ ਪਾਠ ਕਰੀਏ। ਪਰਿਵਾਰ ਵੱਲੋਂ, ਸੰਗਤਾਂ ਵੱਲੋਂ ਬਹੁਤ ਸਾਰਾ ਮਾਣ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਕਿਰਤ ਕਮਾਈ 'ਚ ਬਰਕਤਾਂ ਪਾਵਣ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਬਾਣੀ ਔਰ ਬਾਣੇ ਨੂੰ ਧਾਰਨ ਕਰਕੇ ਆਪਣਾ ਲੋਕ ਅਤੇ ਆਪਣਾ ਪਰਲੋਕ ਸੁਹੇਲਾ ਬਣਾਈਏ ਜੀ। ਆਓ ਰਲ ਮਿਲ ਕੇ ਆਨੰਦ ਸਾਹਿਬ ਦੇ ਪਾਠ। ਰਾਮ ਕਲੀ ਮਹੱਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨ ਵਸਾਇਆ।
ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਸਦਾ ਰਹੋ ਹਰਿ ਨਾਮ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਮੇ।
ਸਾਚੇ ਸਾਹਿਬ ਕਿਆ ਨਹੀਂ
ਕਿਛ ਹੈ ਜਿਸ ਦੇ।
ਸਦਾ ਸਿਫਤ ਸਲਾਹ ਤੇਰੀ ਨਾਮ।